ਮੈਨੂੰ ਕਿਸੇ ਨੂੰ ਰਿਹਾਈ ਨੂੰ ਲੈ ਕੇ ਮੇਰੇ ਮਨ 'ਚ ਕਿਸੇ ਪ੍ਰਕਾਰ ਦੀ ਕੋਈ ਦੁੱਖਦਾ ਨਹੀਂ ਹੈ ਲੇਕਿਨ ਮੈਂ ਦੇਸ਼ ਦਾ ਸੱਚਾ ਸਿਪਾਹੀ ਹੋਣ ਦੇ ਨਾਤੇ ਕਨਸਟੀਟਿਊਸ਼ਨ ਨੂੰ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਸੰਵਿਧਾਨ ਦੇ ਮਤਾਬਕ ਜਿਸ ਸੰਵਿਧਾਨ ਦੀ ਪ੍ਰਕਿਰਿਆ ਹੈ ਕਿ ਵਿਅਕਤੀ ਕੋਈ ਵੀ ਵਿਅਕਤੀ ਜੇਲ੍ਹ 'ਚ ਬੈਠਾ ਵੀ ਚੋਣ ਲੜ ਸਕਦਾ ਹੈ ਤਾਂ ਉਹ ਸੰਵਿਧਾਨ ਦੀ ਪ੍ਰਕਿਰਿਆ ਦੇ ਮਤਾਬਕ ਹੋਇਆ ਹੈ ਔਰ ਉਹਨਾਂ ਨੇ ਚੋਣ ਜਿੱਤ ਪ੍ਰਾਪਤ ਕੀਤੀ ਹੈ ਅਸੀਂ ਇਸ ਮੈਂਡੇਟ ਨੂੰ ਸਿਰ ਚਕਾਉਣੀ ਹੈ ਜਿੱਥੋਂ ਤੱਕ ਉਹਨਾਂ ਦੀ ਰਿਹਾਈ ਦੀ ਗੱਲ ਹੈ ਇਹ ਵੀ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਦੇਸ਼ ਦੇ ਕਾਨੂੰਨ ਦੇ ਮੁਤਾਬਕ ਜੋ ਵੀ ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਕਹਿੰਦਾ ਸਾਨੂੰ ਕਿਸੇ ਪ੍ਰਕਾਰ ਦੀ ਕਾਂਗਰਸ ਪਾਰਟੀ ਨੂੰ আর ਰਾਜੇ ਵੜਿੰਗ ਨੂੰ ਕਿਸੇ ਪ੍ਰਕਾਰ ਦੀ ਕੋਈ ਆਪত্তি ਨਹੀਂ ਜੇ papa butta sahab ਦੇ ਨਕਮਸਤ ਖੋਣਾ ਸੇ ਆਏ ਆ and ਬਹੁਤ ਵੱਡੀ ਜਿਹੜੀ ਜਿੱਤ ਪ੍ਰਾਪਤ ਕਾਂਗਰਸ ਪਾਰਟੀ ਨੂੰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੋਈ ਹੈ so ਮੈਨੂੰ ਲੱਗਦਾ ਕਿ ਇਹੋ ਜੇ ਪਵਿੱਤਰ ਸ਼ਾਂਤੇ ਆਕੇ ਸ਼ੁਕਰਾਨਾ ਕਰਨਾ ਨਕਮਸਤ ਖੋਣਾ ਸੱਚੇ ਪਾਤਸ਼ਾਹ ਬਹੁਤ અપਾਰ ਕਿਰਪਾ ਕਰਦਾ ਹੈ। ਔਰ ਅਰਦਾਸ ਕੀਤੀ ਕਿ ਸੱਚੇ ਪਾਤਸ਼ਾਹ ਪੂਰੇ ਪੰਜਾਬ ਤੇ ਪੂਰੇ ਪੰਜਾਬ ਦੇਸ਼ ਦੁਨੀਆ ਚ ਵਸਦੇ ਪੰਜਾਬੀਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਿਓ। ਸਾਨੂੰ ਸਾਡੇ ਤੇ ਵੀ ਔਰ پارٹی ਤੇ ਵੀ ਆਪਣਾ ਪੂਰਨ ਅਸ਼ੀਰਵਾਦ ਰੱਖਿਓ ਤਾਂ ਜੋ ਅਸੀਂ ਆਉਣ ਵਾਲੇ ਸਮੇਂ ਚ ਦੇਸ਼ ਔਰ ਕੌਮ ਦੀ ਸੇਵਾ ਕਰ ਸਕੀਏ। ਸੋ ਇਸ ਕਰਕੇ ਸਾਰੇ ਜਾਣੇ ਅਸੀਂ

ਅਸੀਂ ਸੰਵਿਧਾਨ ਦੇ ਮੁਤਾਬਕ ਸਭ ਨੂੰ ਮੈਂ ਸਮਝਦਾ ਕਿ ਸਾਡਾ ਸਿਰ ਝੁਕਦਾ ਹੈ ਸੰਵਿਧਾਨ ਦੇ ਸਾਹਮਣੇ ਔਰ ਜਿਸ ਪ੍ਰਕਾਰ ਲੋਕਾਂ ਦਾ ਮੈਂਡੇਟ ਰਿਆ ਕਈ ਵਾਰੀ ਲੰਮੇ ਸਮੇਂ ਬਾਅਦ ਇਸ ਤਰ੍ਹਾਂ ਦਾ ਕੋਈ ਨਾ ਕੋਈ ਕਿਤੇ ਮਫੌਲ ਬੰਦ ਹੈ ਸੋ ਮੈਂ ਸਮਝਦਾ ਕਿ ਸਾਨੂੰ ਇਸ ਗੱਲ ਦੀ ਕੋਈ ਆਪत्ति ਨਹੀਂ ਹੈ ਜੋ ਲੋਕਾਂ ਦਾ ਮੈਂਡੇਟ ਹੈ ਜੋ ਲੋਕਾਂ ਨੇ ਫੈਸਲਾ ਲਿਆ ਉਹ ਸਾਡੇ ਸਿਰ ਮੱਥੇ ਔਰ ਮੈਨੂੰ ਲੱਗਦਾ ਕਿ ਕਾਂਗਰਸ ਪਾਰਟੀ ਬਹੁਤ ਜਿਆਦਾ ਸਟਰੋਂਗ ਹੈ ਤਰਨ ਤਰਨ ਦੇ ਵਿੱਚ ਐਸੀ ਗੱਲ ਨਹੀਂ ਹੈ ਇਸ ਸਮਾਂ ਆਉਂਦਾ ਜਾਂਦਾ ਰ ਮੈਨੂੰ ਯਾਦ ਹੈ ਕਿ ਆਮ ਆਦਮੀ ਪਾਰਟੀ ਚਾਰ ਸੀਟਾਂ ਜਿੱਤੀ ਸਕਦੀ ਪੰਜਾਬ ਇਸ ਤਰ੍ਹਾਂ ਦੇ ਫੈਸਲੇ ਕਰਦਾ ਰਹਿੰਦਾ ਜਦੋਂ ਪੂਰੇ ਦੇਸ਼ ਦੇ ਅੰਦਰ ਕੋਈ ਇੱਕ ਸੀਡ ਨਹੀਂ ਆਮ ਆਦਮੀ ਪਾਰਟੀ ਜਿੱਤੀ ਉਦੋਂ ਪੰਜਾਬ ਚ ਚਾਰ ਸੀਟਾਂ ਜਿੱਤੇ ਸਨ ਸੋ ਇਹ ਸਮਾਂ ਕਰਵਟ ਔਰ ਇਹ ਸਰਕਲ ਹੈ ਇਹ ਚੱਲਦਾ ਰਹਿੰਦਾ ਸੋ ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਰਫਾਰਮੈਂਸ ਬੇਸ ਜਿਸ ਤਰ੍ਹਾਂ ਲੋਕਾਂ ਦੇ ਕੰਮ ਕਰਾਂਗੇ ਸੇਵਾ ਕਰਾਂਗੇ ਪਾਰਟੀ ਹੋਰ ਆਪਣਾ ਜਿਹੜੇ ਆਪਣੇ ਇਲਾਕੇ ਨੇ ਉਹਨਾਂ ਨੂੰ ਮੌਜੂਦ ਕਰਾਂਗੇ ਜਿੱਥੇ-ਜਿੱਥੇ ਕਮੀਆਂ ਰਹਿ ਗਈਆਂ ਉਹਰੇ ਤੇ ਬਾਰ ਫਰਮਾਵਾਂਗੇ ਵਿਚਾਰ ਕਰਾਂਗੇ ਤੁਹਾਨੂੰ ਪਤਾ ਸੀ ਇਹ ਨੂੰ ਲੈ ਕੇ ਕੀ ਕੀਤਾ ਜਾ ਰਿਹਾ ਹੈ ਲਗਾਤਾਰ ਉਹ ਸੋਸ਼ਲ ਮੀਡੀਆ ਦਾ ਵੀ ਟਰਾਲ ਚੱਲਦਾ ਰਿਹਾ ਦੇਖੋ ਮੈਨੂੰ ਕਿਸੇ ਨੂੰ ਰਿਹਾਈ ਨੂੰ ਲੈ ਕੇ ਮੇਰੇ ਮਨ 'ਚ ਕਿਸੇ ਪ੍ਰਕਾਰ ਦੀ ਕੋਈ ਦੁੱਖਦਾ ਨਹੀਂ ਹੈ ਲੇਕਿਨ ਮੈਂ ਦੇਸ਼ ਦਾ ਸੱਚਾ ਸਿਪਾਹੀ ਹੋਣ ਦੇ ਨਾਤੇ ਕਨਸਟੀਟਿਊਸ਼ਨ ਨੂੰ ਜਿਸ ਤਰ੍ਹਾਂ ਮੈਂ ਤੁਹਾਨੂੰ ਕਿਹਾ ਕਿ ਸੰਵਿਧਾਨ ਦੇ ਮਤਾਬਕ ਜਿਸ ਸੰਵਿਧਾਨ ਦੀ ਪ੍ਰਕਿਰਿਆ ਹੈ ਕੀ ਵਿਅਕਤੀ ਕੋਈ ਵੀ ਵਿਅਕਤੀ ਜੇਲ੍ਹ ਚ ਬੈਠਾ ਵੀ ਚੋਣ ਲੜ ਸਕਦਾ ਹੈ ਤਾਂ ਉਹ ਸੰਵਿਧਾਨ ਦੀ ਪ੍ਰਕਿਰਿਆ ਦੇ ਮੁਤਾਬਕ ਹੋਇਆ ਔਰ ਉਹਨਾਂ ਨੇ ਚੋਣ ਜਿੱਤ ਪ੍ਰਾਪਤ ਕੀਤੀ ਹੈ ਅਸੀਂ ਇਸ ਮੈਂਡੇਟ ਨੂੰ ਸਿਰ ਚਕੋਣੇ ਜਿੱਥੇ ਯਾਰ ਮੈਂ ਗੱਲ ਤਾਂ ਪੂਰੀ ਹੋਣ ਦਿਓ ਨਾ ਜਿੱਥੋਂ ਤੱਕ ਉਹਨਾਂ ਦੀ ਰਿਹਾਈ ਦੀ ਗੱਲ ਹੈ ਇਹ ਵੀ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਦੇਸ਼ ਦੇ ਕਾਨੂੰਨ ਦੇ ਮੁਤਾਬਕ ਜੋ ਵੀ ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਕਹਿੰਦੇ ਸਾਨੂੰ ਕਿਸੇ ਪ੍ਰਕਾਰ ਦੀ ਕਾਂਗਰਸ ਪਾਰਟੀ ਨੂੰ ਔਰ ਰਾਜਵੜਿਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਆਗਤ ਨਹੀਂ ਕੁਲਵੀਰ ਸਿੰਘ ਜੀ ਦਾ ਹੁਣਾਂ ਤੇ ਪਰਚਾ ਦਰਜ ਹੋਇਆ ਸਰਕਾਰਾਂ ਨੂੰ ਕਿਸ ਤਰੀਕੇ ਨਾਲ ਦੇ ਦਿਓ ਇਲੈਕਸ਼ਨ ਲੜਨ ਤੋਂ ਬਾਅਦ ਹੀ ਹੋ ਗਿਆ ਮੈਂ ਸਮਝਦਾ ਕਿ ਕੁਲਵੀਰ ਸਿੰਘ ਜੀਰਾ ਤੇ ਦੂਸਰੀ ਵਾਰ ਇਹ ਕੰਮ ਹੋਇਆ ਇਸ ਤਰ੍ਹਾਂ ਦਾ ਉਹ ਮੌਕੇ ਤੇ ਮੌਜੂਦ ਨਹੀਂ ਸਨ ਮੇਰੀ ਐਸਐਸਪੀ ਨਾਲ ਵਾਰ-ਵਾਰ ਗੱਲ ਹੋਈ ਪ੍ਰੈਸ਼ਰ ਪਾਇਆ ਗਿਆ ਔਰ ਉਹਨਾਂ ਤੇ 307 ਦਾ ਮਕਦਮਾ ਰਜਿਸਟਰ ਕਰ ਦਿੱਤਾ ਗਿਆ ਹਾਲਾਂਕਿ ਜਿਹੜੀ ਦੂਜੇ ਪਾਸੇ ਕਾਰਵਾਈ ਉਹਨਾਂ ਦੇ ਚਾਚਾ ਜੀ ਦੇ ਬੇਟੇ ਦੀ ਕਾਰ ਕਿਸੇ ਨੇ ਜਲਾਤੀ ਉਹ ਕੋਈ ਹਜੇ ਦੂਜੇ ਪਾਸੇ ਮੁਕੱਦਮਾ ਨਹੀਂ ਦਰਜ ਹੋਇਆ ਕੀਤਾ ਗਿਆ ਸੋ ਮੈਂ ਸਮਝਦਾ ਕਿ ਇਹੋ ਜੀਆਂ ਗੱਲਾਂ ਦੇ ਨਾਲ ਆਮ ਆਦਮੀ ਪਾਰਟੀ ਕਮਜ਼ੋਰ ਕਿਉਂ ਹੋਈ ਹੈ ਉਂਦੇ ਅਨਸਾਰ ਮੁਕਦਮੇ ਤੇ ਮੁਕਦਮਾ ਮੁਕਦਮੇ ਤੇ ਮੁਕਤਮਾ ਮੁਕਦਮੇ ਤੇ ਮੁਕਦਮਾ ਦੂਜੇ ਨੂੰ ਨੀਚਾ ਵਿਖਾਉਣਾ ਇਸ ਕੰਮ ਚੋਲ ਜਿਕੇ ਰਹਿ ਗਿਆ ਹਾਲਾਂਕਿ ਪੋਜ਼ਿਟਿਵ ਪੋਲਿਟਿਕਸ ਕਰਨੀ ਚਾਹੀਦੀ ਹੈ ਸੋ ਕੁਲਬੀਰ ਜੀ ਦੇ ਤੇ ਜਿਹੜਾ ਮੁਕਦਮਾ ਹੋਇਆ ਸੀ ਸਾਰੇ ਉਹਨਾਂ ਦੇ ਨਾਲ ਹੈ ਮੈਂ ਘਰ ਵੀ ਜਾ ਰਿਹਾ ਔਰ ਕੁਲਬੀਰ ਜੀਰਾ ਇਸ ਸਾਰੇ ਮਾਮਲੇ ਚੋਂ ਸੁਰਖੂ ਹੋ ਕੇ ਬਾਹਰ ਨਿਕਲ ਗਏ ਹਾਂਜੀ ਪੂਰੀ ਤਿਆਰੀ ਹੈ ਜੀ ਇੱਕ ਅੱਧੇ ਦਿਨ ਚਿਰ ਦੇ ਵਿੱਚ ਅਸੀਂ ਕੈਂਡੀਡੇਟ ਐਲਾਨ ਦਿੱਤਾ ਜਾਏਗਾ ਔਰ ਮੈਨੂੰ ਸੱਚੇ ਪਾਸ਼ਾ ਕਿਰਪਾ ਕਰਨ ਅਸੀਂ ਵੱਡੀ ਮਾਰਜਨ ਦੇ ਨਾਲ ਜਲੰਧਰ ਦੀ ਜਿਹੜੀ ਚਿਮਨੀ ਚੋਣਾ ਅਸੀਂ ਜਿੱਤਿਆ ਮੇਰੇ ਨਾਲ ਮੋਦੀ ਰਾਜਾ ਬੜੇ ਗੁਰੂ ਮੁਬਾਰਕਬਾਦ ਦੇਣਾ ਚਾਹੋ ਨਾ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੀ ਜਿਵਰੀ ਦੇਸ਼ ਦੇ ਪ੍ਰਧਾਨ ਮੰਤਰੀ ਹੈ ਪਰ ਮੈਂ ਆਸ ਕਰਦਾ ਕਿ ਜਿਸ ਤਰ੍ਹਾਂ 10 ਸਾਲ ਗੁਜ਼ਰੇ ਹੈ ਇਸ ਤਰ੍ਹਾਂ ਦਾ ਅਗਲੇ ਜਿਹੜੇ 5 ਸਾਲ ਨਾ ਗੁਜ਼ਰਨ ਧਰਮ ਦੇ ਨਾਂ ਤੇ ਰਾਜਨੀਤੀ ਨਾ ਹੋਵੇ ਲੋਕਾਂ ਨੂੰ ਨੀਚਾ ਵਖਾਉਣ ਦੀ ਰਾਜਨੀਤੀ ਨਾ ਹੋਵੇ ਏਜੰਸੀਆਂ ਦਾ ਇਸਤੇਮਾਲ ਨਾ ਕੀਤਾ ਜਾਵੇ ਸਭ ਨੂੰ ਇਕੁਅਲ ਪਲੇਟਫਾਰਮ ਦਿੱਤਾ ਜਾਵੇ ਔਰ ਆਸ ਕਰਦਾ ਹਾਂ ਕਿ ਸਾਡਾ ਦੇਸ਼ ਤਰੱਕੀ ਕਰੇ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਬੀਜੇਪੀ ਆਪ ਦਾ ਯੋਗਦਾਨ ਪਾਵੇਗੀ ਤੇ ਚੇਟਾ